ਕਿੰਨਾ weight lose ਕੀਤਾ ਤੁਸੀਂ?
23 ਕਿਲੋ ਜੀ।
23 ਕਿਲੋ weight ਘੱਟ ਕੀਤਾ ਜੀ।
ਆਪਣਾ 30 ਕਿਲੋ ਵਜ਼ਨ ਘੱਟ ਕੀਤਾ।
20 ਕਿਲੋ weight ਘੱਟ ਕਰਿਆ ਜੀ ਮੈਂ ਆਪਣਾ ਜੀ।
ਮੈਂ 15 ਕਿਲੋ weight loss ਕਰਿਆ।
ਇਸ ਸਿਸਟਮ ਦੇ ਵਿੱਚ ਆ ਕੇ ਆਪਣਾ 28 kg weight loss ਕੀਤਾ। ਹੈਲਥ ਦੀਆਂ ਪ੍ਰੋਬਲਮਾਂ ਸੀ, ਦਿਲ ਫੁੱਲਿਆ ਸੀਗਾ, ਸਾਈਜ਼ ਵੱਧਦਾ ਸੀ, ਸਾਹ ਚੜ੍ਹਿਆ ਸੀ। 70 ਸਾਲ ਦੀ ਏਜ ਹੈ, ਹੁਣ ਮੈਂ ਆਪਣੇ ਆਪ ਨੂੰ 40 45 ਸਾਲ ਦਾ ਫੀਲ ਕਰਦਾ ਹਾਂ।
ਆਪਣਾ 14 ਕਿਲੋ ਵਜਨ ਕਮ ਕੀਤਾ ਹੈ, ਡਾਕਟਰ ਫ੍ਰੀ ਲਾਈਫ ਹੋ ਗਈ। ਅਸੀਂ ਸਾਰਾ ਪਰਿਵਾਰ ਇਹੀ ਯੂਜ਼ ਕਰ ਰਹੇ ਹਾਂ ਤੇ ਬਹੁਤ ਹੀ ਅੱਛਾ ਲਾਈਫ ਜੀ।
ਚੇਂਜ ਮੈਨੂੰ ਬੀਪੀ ਦੀ ਗੋਲੀ ਲੱਗੀ ਹੋਈ ਸੀ ਜੀ, ਕੈਸਟਰੋਲ ਵੱਧਦੇ ਸੀ, ਬੀਪੀ ਦੀ ਗੋਲੀ ਬੰਦ ਹੋ ਗਈ ਜੀ ਤੇ ਕੈਸਟਰੋਲ ਠੀਕ ਹੋ ਗਿਆ ਜੀ।
ਤਾਂ ਮੈਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਦੀ ਪ੍ਰੋਬਲਮ ਸੀਗੀ ਜਾਂ ਮੈਨੂੰ ਸੁਸਾਈਡ ਤੱਕ ਚੱਲ ਗਿਆ ਸੀ। ਜਿਹੜਾ ਮੇਰਾ ਡਿਪਰੈਸ਼ਨ ਸੀ, ਮੈਨੂੰ ਇਦਾਂ ਲੱਗਦਾ ਸੀ ਕਿ ਬਸ ਵੀ ਮੇਰੀ ਲਾਈਫ ਖਤਮ ਆ। ਸੁਸਾਈਡ ਵੀ ਇਦਾਂ ਹੁੰਦਾ ਸੀ ਮਨ 'ਚ ਮੈਂ ਸੁਸਾਈਡ ਕਰ ਲਾਂ। ਤਾਂ ਜਦੋਂ ਦੀ ਮੈਂ ਇਸ ਸਿਸਟਮ ਨਾਲ ਜੁੜੀ ਆ ਤੇ ਮੇਰੀ ਪੂਰੀ ਲਾਈਫ ਚੇਂਜ ਹੋ ਗਈ, ਬਟ ਮੇਰਾ ਲਾਈਫ ਸਟਾਈਲ ਚੇਂਜ ਹੋ ਗਿਆ।
अनहेल्दी डाइट प्लान और खाने पीने की बैड हैबिट्स के कारण ओवरवेट हो गया था। सबसे पहले मैंने अपना 12 kg fat reduce किया, पूरी फैमिली ने रिजल्ट लिया। इवन मेरी दादी माँ का बीपी और शुगर की गोलियां छोड़ गई।
आज हर आदमी अपनी लाइफस्टाइल में अपने वर्किंग इतना हो गया कि वो अपने आप को टाइम नहीं दे पाता है और मार्केट में चीज़ों में मिलावट इतनी हो गई कि बॉडी की न्यूट्रिशन वैल्यू पूरी नहीं कर पाता है। शानदार आप रिजल्ट ले सकते हैं। आप कोई भी बिजनेस कर रहे हैं, कैसा भी आपका वर्किंग शेड्यूल है, तो हमारे जो कोचेज है वो आपकी हेल्प करेंगे कैसे और बेटर तरीके से आप अपनी लाइफ का एंजॉय ले सकते हो।
ਖਾਣ ਪੀਣ ਨੂੰ ਲੈ ਕੇ ਆਪਾਂ ਨੌਲੇਜ ਦਿੰਦੇ ਹਾਂ, because ਜੇ ਆਪਣਾ ਡੇ ਟਾਈਮ ਆ, ਕਦੋਂ ਆਪਣਾ ਇੱਕ ਪੂਰਾ ਫੁੱਲ ਡੇ ਹੁੰਦਾ ਆ, ਜਿਹਦੇ ਵਿੱਚੋਂ ਆਪਣੀ ਨਾਈਟ ਤਾਂ ਰੈਸਟ ਦੇ ਵਿੱਚ ਨਿਕਲ ਜਾਂਦੀ ਆ, ਤਾਂ ਡੇ ਨੂੰ ਡਿਜ਼ਾਈਨ ਕਰਕੇ ਦਿੰਦੇ ਆ ਮੈਮ, ਜਿਹਦੇ ਵਿੱਚ ਤੁਹਾਡਾ ਡੀਟੌਕਸ ਟਾਈਮ, ਜੋ ਤੁਹਾਡਾ ਫੂਡ ਟਾਈਮ ਐਂਡ ਤੁਹਾਡਾ ਈਵਨਿੰਗ ਜੋ ਹੈਗਾ ਆਪਣਾ ਗ੍ਰੀਨ ਗਰੋਸਰੀ ਟਾਈਮ, ਤਾਂ 40 ਤੋਂ 50 ਦਾ ਰਿਜ਼ਲਟ ਅਸੀਂ 100 ਤੋਂ 1% ਲੈ ਕੇ ਆਉਂਦੇ ਆ।
ਕਿਉਂਕਿ ਸਾਡੀ ਜਿਹੜੀ ਬਾਡੀ ਹੈ ਨਾ, ਉਹ ਆਪਾਂ ਨੂੰ ਇੰਡੀਕੇਸ਼ਨ ਦਿੰਦੀ ਹੈ। ਸ਼ੂਗਰ ਦਾ ਜੇ ਆਪਾਂ ਨੂੰ ਕੋਈ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਹੈ, ਰਾਤ ਨੂੰ ਕੋਈ ਬਾਰ-ਬਾਰ ਆਪਾਂ ਨੂੰ ਪਿਸ਼ਾਬ ਆਉਂਦਾ, ਬਾਰ-ਬਾਰ ਜਿਹੜਾ ਹੈਗਾ ਆਪਾਂ ਨੂੰ ਪਿਆਸ ਲੱਗਦੀ ਹੈ, ਤਾਂ ਇਹ ਸ਼ੂਗਰ ਦੀਆਂ ਨਿਸ਼ਾਨੀਆਂ ਹੈ। ਵਜ਼ਨ ਘਟਣਾ ਸ਼ੁਰੂ ਹੋ ਗਿਆ, ਹਨਾ? ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਸ਼ੂਗਰ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਸ਼ੂਗਰ ਤੋਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਸ਼ੂਗਰ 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 ਨੂੰ ਐਵੇਂ ਆਪਾਂ ਡਰਾ ਡਰਾ ਕੇ ਲੋਕ ਤਾਂ ਪਹਿਲਾਂ ਹੀ ਉਹ ਹੋਈ ਜਾਂਦੇ ਹਨਾ।
The TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਇੱਕ ਹੈਲਥ ਸੈਮੀਨਾਰ ਦੇ ਉੱਤੇ ਪਹੁੰਚੇ ਹਾਂ, ਜਿੱਥੇ ਲੋਕਾਂ ਦੇ weight ਘੱਟ ਹੋਣ ਦਾ ਜਿਹੜਾ ਹੈ ਦਵਾ ਦਿੱਤੀ ਜਾਂਦੀ ਹੈ ਮਰੀਜ਼ਾਂ ਨੂੰ, ਜਿਹੜਾ ਹੈ ਇਹਦਾ ਇਫੈਕਟ ਵੀ ਦੇਖਣ ਨੂੰ ਮਿਲਦਾ। ਅਕਸਰ ਸਾਨੂੰ ਦੇਖਣ ਨੂੰ ਮਿਲਦਾ ਹੈ ਨਾ, weight ਸਾਡਾ ਵੱਧਦਾ ਹੈ, ਘਟਦਾ ਹੈ। Weight ਨੂੰ ਲੈ ਕੇ ਨਾ ਬਹੁਤ ਜ਼ਿਆਦਾ ਲੋਕ ਕੌਨਸ਼ੀਅਸ ਰਹਿੰਦੇ ਨੇ। ਕਈ ਚਾਹੁੰਦੇ ਨੇ ਸਾਡਾ weight ਵੱਧ ਜਾਵੇ ਤੇ ਕਈ ਚਾਹੁੰਦੇ ਨੇ ਘੱਟ ਹੋ ਜਾਵੇ। ਇਹਨੂੰ ਲੈ ਕੇ ਨਾ ਹੈਲਥ ਇੱਕ ਸੈਮੀਨਾਰ ਕਰਾਇਆ ਗਿਆ, ਜਿੱਥੇ ਐਕਸਪਰਟ ਵੀ ਨੇ, ਜਿਨ੍ਹਾਂ ਨੂੰ ਇਸ ਦਾ ਫਾਇਦਾ ਮਿਲਿਆ ਉਹ ਲੋਕ ਵੀ ਇੱਥੇ ਮੌਜੂਦ ਨੇ। ਅੱਜ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਤਾਂ ਤੁਹਾਨੂੰ ਦੱਸਾਂਗੇ ਕਿ ਉਹਨਾਂ ਦਾ ਰਿਜ਼ਲਟ ਕਿੱਦਾਂ ਰਿਹਾ ਤੇ ਡਾਕਟਰ ਦਾ ਕੀ ਕਹਿਣਾ ਹੈ, ਇਹਦਾ ਅਸੀਂ ਇੱਥੇ ਗੱਲ ਕਰਾਂਗੇ। ਚਲੋ ਆਓ ਮਿਲਦੇ ਹਾਂ।
ਸਭ ਤੋਂ ਪਹਿਲਾਂ ਅਸੀਂ ਇੱਥੇ ਮਿਲਦੇ ਹਾਂ ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਮੈਮ, ਨਾਮ ਕੀ ਹੈ ਤੁਹਾਡਾ?
ਵੀਰਪਾਲ ਜੀ।
ਅੱਛਾ ਮੈਮ, ਅਸੀਂ ਇੱਥੇ ਸੁਣਿਆ ਹੈਲਥ ਸੈਮੀਨਾਰ ਹੋ ਰਿਹਾ weight loss ਕਰਨ ਦੇ ਉੱਤੇ।
ਹਾਂਜੀ।
ਇਸ ਦੇ ਬਾਰੇ ਸਾਨੂੰ ਦੱਸੋ ਥੋੜਾ ਜਿਹਾ ਹੋਰ।
ਮੈਮ, ਮੈਂ ਆਪਣਾ 23 ਕਿਲੋ weight ਘੱਟ ਕੀਤਾ ਜੀ ਔਰ ਮੈਂ ਹਾਰਟ ਦੀ ਪੇਸ਼ੈਂਟ ਸੀਗੀ। ਪ੍ਰੋਬਲਮ ਮੈਨੂੰ ਸੀਗੀਆਂ, PCOD ਦੀ ਪ੍ਰੋਬਲਮ ਸੀਗੀ, ਪੈਰਾਂ 'ਤੇ ਬਹੁਤ ਜ਼ਿਆਦਾ ਸਵੈਲਿੰਗ ਸੀ, ਕਿਡਨੀ ਪ੍ਰੋਬਲਮ ਸੀਗੀ ਮੈਨੂੰ। ਅੱਜ ਜਦੋਂ ਮੈਂ weight ਘੱਟ ਕੀਤਾ, ਮੇਰੀਆਂ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਰਿਮੂਵ ਹੋ ਗਈਆਂ। ਅੱਜ ਮੈਂ ਆਪਣੀ ਲਾਈਫ ਨੂੰ ਇੰਜੋਏ ਕਰਦੀ ਹਾਂ।
ਤੇ ਕਿੰਨਾ ਕੁ ਸਮਾਂ ਮਤਲਬ ਲੱਗਿਆ ਤੁਹਾਨੂੰ weight?
ਮੈਨੂੰ 3 ਮਹੀਨੇ ਲੱਗੇ ਸੀ ਜੀ 18 ਕਿਲੋ weight lose ਕਰਨ ਨੂੰ। ਹੁਣ ਇਸ ਸਿਸਟਮ ਨਾਲ ਜੁਆਇਨ ਹੋ ਕੇ ਮੈਂ ਆਪਣਾ ਟੋਟਲ 23 ਕਿਲੋ weight ਹੈ ਜਿਹੜਾ ਲੂਜ਼ ਕੀਤਾ।
ਸਾਡੇ ਦਰਸ਼ਕਾਂ ਨੂੰ ਕੁਝ ਹੋਰ ਕਹਿਣਾ ਚਾਹੋਗੇ ਤੁਸੀਂ?
ਹਾਂ, ਮੈਨੂੰ ਇਸ ਸਿਸਟਮ ਦੇ ਵਿੱਚ ਆ ਕੇ ਬਹੁਤ ਵਧੀਆ ਲੱਗਾ, ਕਿਉਂਕਿ ਇਹ ਇੱਕ ਲਾਈਫ ਚੇਂਜ ਹੈ ਜਿਹੜਾ ਸਿਸਟਮ ਹੈਗਾ। ਇਹਦੇ 'ਚ ਆਪਣੀ ਪੂਰੀ ਲਾਈਫ ਚੇਂਜ ਹੋ ਜਾਂਦੀ ਆ ਔਰ ਹੈਲਥ ਹੈ ਜਿਹੜੀ ਬਹੁਤ ਅੱਛੀ ਹੋ ਜਾਂਦੀ ਆ। ਆਪਾਂ ਜਿਹੜੀ ਆਪਣੀ ਲਾਈਫ ਨੂੰ ਇੰਜੋਏ ਕਰ ਪਾਉਂਦੇ ਹੈਗੇ, ਜਿਸ ਲਾਈਫ ਦੇ ਆਪਾਂ ਚਾਹਵਾਨ ਹੁੰਦੇ ਹਾਂ।
Thank you ma'am. ਤੇ ਇੱਥੇ ਅਸੀਂ ਗੱਲਬਾਤ ਕਰਾਂਗੇ ਹੋਰ ਲੋਕਾਂ ਦੇ ਨਾਲ। ਇੱਥੇ ਸਾਡੇ ਨਾਲ ਇੱਕ ਹੋਰ ਮੈਮ ਨੇ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ। ਮੈਮ, ਤੁਹਾਡਾ ਨਾਮ?
ਹਾਂਜੀ, ਤਾਂ ਮੇਰਾ ਨਾਮ ਸਰਬਜੀਤ ਕੌਰ ਆ ਤੇ ਮੈਂ ਕਿਲੀ ਨਿਹਾਲ ਸਿੰਘ ਵਾਲੇ ਤੋਂ ਬਿਲੋਂਗ ਕਰਦੀ ਹਾਂ। ਤਾਂ ਮੈਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਦੀ ਪ੍ਰੋਬਲਮ ਸੀਗੀ ਜਾਂ ਮੈਨੂੰ ਸੁਸਾਈਡ ਤੱਕ ਚੱਲ ਗਿਆ ਸੀ। ਜਿਹੜਾ ਮੇਰਾ ਡਿਪਰੈਸ਼ਨ ਸੀ, ਮੈਨੂੰ ਇੱਦਾਂ ਲੱਗਦਾ ਸੀ ਕਿ ਬਸ ਮੇਰੀ ਲਾਈਫ ਖਤਮ ਆ। ਸੁਸਾਈਡ ਵੀ ਇੱਦਾਂ ਹੁੰਦਾ ਸੀ ਮਨ 'ਚ ਮੈਂ ਸੁਸਾਈਡ ਕਰ ਲਾਂ। ਤਾਂ ਜਦੋਂ ਦੀ ਮੈਂ ਇਸ ਸਿਸਟਮ ਨਾਲ ਜੁੜੀ ਹਾਂ ਤੇ ਮੇਰੀ ਪੂਰੀ ਲਾਈਫ ਚੇਂਜ ਹੋ ਗਈ, ਬਟ ਮੇਰਾ ਲਾਈਫ ਸਟਾਈਲ ਚੇਂਜ ਹੋ ਗਿਆ, ਤਾਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਬਹੁਤ ਵਧੀਆ ਸਿਸਟਮ ਆ।
ਤੇ ਮਤਲਬ ਮੈਮ, ਜਿੱਦਾਂ weight lose ਕਰਨਾ ਜਾਂ weight ਨੂੰ ਲੈ ਕੇ ਲੋਕ ਇੰਨੇ ਜ਼ਿਆਦਾ ਮਤਲਬ ਕੌਨਸ਼ੀਅਸ ਹੋ ਜਾਂਦੇ ਨੇ ਨਾ, ਜਿੱਦਾਂ ਮੈਮ ਨੇ ਕਿਹਾ ਸੁਸਾਈਡ ਕਰਨ ਤੇ ਪਹੁੰਚ ਜਾਂਦੇ ਨੇ, ਇਸ ਕਰਕੇ ਮੈਮ ਤੁਸੀਂ ਯੂਥ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਵੀ ਡਿਪਰੈਸ਼ਨ ਕੋਈ ਬਹੁਤ ਵੱਡੀ ਬਿਮਾਰੀ ਨਹੀਂ ਆ, ਬਸ ਇੱਕ ਆਪਣਾ ਮਾਈਂਡ ਸੈਟਅਪ ਹੋਣਾ ਜ਼ਰੂਰੀ ਆ। ਜੋ ਆਪਾਂ ਸੋਚਣ ਲੱਗ ਨੇ ਕਿ ਨੈਗੇਟਿਵ ਹੋ ਜਾਂਦੇ ਆ, ਤਾਂ ਇਹ ਸਿਸਟਮ ਵਿੱਚ ਜ਼ਰੂਰ ਜੁੜਨਾ ਚਾਹੀਦਾ। ਤਾਂ ਇਹ ਸਿਸਟਮ ਨਾਲ ਜੁੜ ਕੇ ਹੈ ਨਾ, ਜੋ ਆਪਾਂ ਡਿਪਰੈਸ਼ਨ ਦੀ ਜੋ ਵੱਧ ਤੋਂ ਵੱਧ ਲੋਕ ਮੈਡੀਸਨ ਖਾ ਰਹੇ ਆ, ਬਟ ਉਹ ਮੈਡੀਸਨ ਦੀ ਲੋੜ ਨਹੀਂ, ਮੈਡੀਟੇਸ਼ਨ ਦੀ ਲੋੜ ਹੁੰਦੀ ਆ, ਤੇ ਜ਼ਰੂਰ ਇਸ ਸਿਸਟਮ ਨਾਲ ਜੁੜਨਾ ਚਾਹੀਦਾ ਜੀ।
ਤੇ ਤੁਸੀਂ ਕਿੰਨੇ ਸਮੇਂ ਤੋਂ ਇਹਨਾਂ ਦੇ ਨਾਲ ਜੁੜੇ ਹੋ?
ਹਾਂਜੀ, ਮੈਂ 3 ਮੰਥ ਹੋ ਗਏ ਮੈਨੂੰ ਜੁੜਿਆਂ ਨੂੰ ਤੇ ਮੈਂ ਹੁਣ ਬਿਲਕੁਲ ਠੀਕ ਹਾਂ ਜੀ। ਹੋਰ ਵੀ ਬਹੁਤ ਹੈਲਥ ਇਸ਼ੂ ਸੀਗੀਆਂ, ਉਹ ਵੀ ਬਿਲਕੁਲ ਸਹੀ ਹੋ ਗਈਆਂ।
ਤੇ ਅੱਜ ਦੀ ਜਨਰੇਸ਼ਨ ਨੂੰ ਤੁਸੀਂ ਕੋਈ ਹੋਰ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਬਸ ਇਹੀ ਦੇਣਾ ਚਾਹੁੰਦੇ ਹਾਂ ਕਿ ਆਪਾਂ ਨੂੰ ਵੀ ਆਪਣਾ ਲਾਈਫ ਸਟਾਈਲ ਆ ਜਿਹੜਾ ਹੈ ਨਾ, ਉਹਦੇ ਬਾਰੇ ਵੀ ਜਾਣਨਾ ਚਾਹੀਦਾ ਤੇ ਆਪਾਂ ਨੂੰ ਜੋ ਡਿਪਰੈਸ਼ਨ ਦੀ ਪ੍ਰੋਬਲਮ ਆ ਹੈ ਨਾ, ਜਾਂ ਕੁਛ ਹੋਰ ਆ, ਜਿਵੇਂ weight loss 'ਤੇ ਵੀ ਹੁੰਦਾ ਆ ਨਾ, ਵੀ ਇਹ ਕੋਈ ਵੱਡੀਆਂ ਬਿਮਾਰੀਆਂ ਨਹੀਂ ਗੀਆਂ, ਬਸ ਇਹਨਾਂ ਦਾ ਮਤਲਬ ਇੱਕ ਸੈਟਅਪ ਹੋਣਾ ਜ਼ਰੂਰੀ ਆ ਵੀ ਆਪਣਾ ਜੋ ਟਾਈਮ ਆ ਹੈ ਨਾ, ਆਪਣੀ ਬਾਡੀ ਲਈ ਦੇ ਨਹੀਂ ਪਾਉਂਦੇ ਤੇ ਆਪਾਂ ਹੋਰ ਜੋ ਨੈਗੇਟਿਵ ਪਰਸਨ ਹੁੰਦੇ ਆ, ਉਹਨਾਂ ਬਾਰੇ ਜਦੋਂ ਆਪਾਂ ਸੋਚਦੇ ਹਾਂ, ਉਹ ਆ ਕੇ ਆਪਾਂ ਨੂੰ ਨੈਗੇਟਿਵ ਕਰਦੇ ਆ ਹੈ ਨਾ। ਉਹ ਚੀਜ਼ਾਂ ਇੱਕ ਸਾਈਡ 'ਤੇ ਰੱਖ ਕੇ ਜੇ ਆਪਣੇ ਲਈ ਸੋਚਾਂਗੇ, ਆਪਣੀ ਫੈਮਿਲੀ ਲਈ ਸੋਚਣਾ ਸਟਾਰਟ ਕਰ ਦਈਏ, ਤਾਂ ਬਹੁਤ ਵਧੀਆ ਚੀਜ਼ ਆ ਇਹ ਤੇ ਸਿਸਟਮ ਨਾਲ ਵੀ ਜੁੜਨਾ ਚਾਹੀਦਾ ਆਪਾਂ ਨੂੰ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ।
ਤੇ ਇਸ ਦੇ ਨਾਲ ਜਿਹੜਾ ਅਸੀਂ ਗੱਲਬਾਤ ਕਰਾਂਗੇ, ਅੱਜ ਜਿਹੜੇ ਨਿਊਟ੍ਰੇਲਾ ਦੇ ਫਾਊਂਡਰ ਨੇ ਉਹ ਵੀ ਸਾਡੇ ਨਾਲ ਇੱਥੇ ਜੁੜੇ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ।
ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ The TV NRI ਦੇ ਉੱਤੇ।
Thank you madam.
ਤੁਸੀਂ ਇਹਦੇ ਫਾਊਂਡਰ ਹੋ। ਇਹਨੂੰ ਫਾਊਂਡ ਕਰਨ ਦੇ ਬਾਰੇ ਤੁਸੀਂ ਸੋਚਿਆ ਕਿੱਦਾਂ? ਪਹਿਲਾਂ ਤਾਂ ਇਹ ਵਿਚਾਰ ਕਿੱਦਾਂ ਆਇਆ?
मेरे को ऑलरेडी 10 से 12 साल हो गए इसी फील्ड में हेल्थ को लेके। जो लोगों का आजकल जो लाइफस्टाइल है और खाने पीने में जितनी भी मिलावट होती जा रही है, केमिकल पेस्टिसाइड जो बढ़ रहा है, अनहेल्दी चीज़ें जो बढ़ती जा रही है, आज हर आदमी अपनी लाइफस्टाइल में अपने वर्किंग इतना हो गया कि वो अपने आप को टाइम नहीं दे पाता है और मार्केट में चीज़ों में मिलावट इतनी हो गई कि बॉडी की न्यूट्रिशन वैल्यू पूरी नहीं कर पाता है। तो हमारा उद्देश्य है कि जो लोग अपना जो भी वर्किंग कर रहे हैं, बिजनेसमैन है, हाई प्रोफाइल में सिटिंग वर्क है, तो उनको जो बॉडी की जो बेसिक रिक्वायरमेंट है न्यूट्रिशन की, वो उनकी पूर्ति कराएं और उनके लाइफस्टाइल में कुछ बदलाव करके वो कैसे लाइफ लॉन्ग फिट रह सकते हैं, अपनी लाइफ का एंजॉय कर सकते हैं। और इसी न्यूट्रिशन के थ्रू मेरी वाइफ ने अपना 25 kg weight loss किया है डिलीवरी के बाद में, तो बहुत शानदार आप रिजल्ट ले सकते हैं। आप कोई भी बिजनेस कर रहे हैं, कैसा भी आपका वर्किंग शेड्यूल है, तो हमारे जो कोचेज है वो आपकी हेल्प करेंगे कैसे और बेटर तरीके से आप अपनी लाइफ का एंजॉय ले सकते हो।
Okay, thank you sir. ਇਸ ਦੇ ਨਾਲ ਹੀ ਸਾਡੇ ਨਾਲ ਇੱਕ ਹੋਰ ਡਾਕਟਰ ਜੁੜੇ ਨੇ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
Thank you so much ma'am. सबसे पहले तो हम बताएंगे, हम हेल्थ कोच हैं, हम डॉक्टर नहीं हैं और मेरा तो प्रोफेशन भी ये नहीं रहा। मेरा प्रोफेशन मैंने सिविल इंजीनियरिंग किया और मैं प्रॉपर्टी लाइन में था, लेकिन अनहेल्दी डाइट प्लान और खाने पीने की बैड हैबिट्स के कारण ओवरवेट हो गया था। सबसे पहले मैंने अपना 12 kg fat reduce किया, पूरी फैमिली ने रिजल्ट लिया। इवन मेरी दादी माँ का बीपी और शुगर की गोलियां छोड़ गई। जब हमारी फैमिली डॉक्टर फ्री हो गई, मेडिसिन फ्री हो गई, तो फिर मैंने डिसीजन लिया कि इस सेक्टर में मुझे काम करना चाहिए, कंट्रीब्यूट करना चाहिए। जिस जिस न्यूट्रिशन ने मेरी ज़िंदगी को बदला, उस न्यूट्रिशन को मेरे को प्रमोट करना चाहिए। और आज हम यहाँ बैठे हैं, कहीं ना कहीं लोगों को एजुकेट कर रहे हैं। आपने टाइम निकाला, उसके लिए thank you so much.
Thank you so much sir ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਇੱਥੇ ਸਾਡੇ ਨਾਲ ਇੱਕ ਹੋਰ ਸਰ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਓਕੇ, ਹਾਂਜੀ ਸਰ।
ਸਤਿ ਸ਼੍ਰੀ ਅਕਾਲ ਮੈਡਮ। ਤਾਂ ਮੈਂ ਵੀ ਇਹਨਾਂ ਦੀ ਤਰ੍ਹਾਂ ਹੀ weight ਘੱਟ ਕੀਤਾ। ਮੈਨੂੰ ਖਾਣ ਪੀਣ ਦਾ ਪਤਾ ਨਹੀਂ ਸੀਗਾ, ਤਾਂ ਜ਼ਿਆਦਾ ਖਾਣ ਪੀਣ ਕਰਕੇ weight ਜ਼ਿਆਦਾ ਓਵਰ ਹੋ ਗਿਆ ਸੀਗਾ, ਤਾਂ ਹੈਲਥ ਇਸ਼ੂ ਬਹੁਤ ਆ ਗਏ ਸੀ, ਜਿਵੇਂ ਬੀਪੀ ਦਾ ਹਾਈ ਰਹਿਣਾ, ਹਾਰਟ ਦੀ ਪ੍ਰੋਬਲਮ ਆ ਗਈ ਸੀ, ਗੋਡੇ ਤਾਂ ਡਾਕਟਰਾਂ ਨੇ ਚੇਂਜ ਕਰਨ ਵਾਸਤੇ ਕਿਹਾ ਹੋਇਆ ਸੀਗਾ। ਤਾਂ ਖਾਣ ਪੀਣ ਦਾ ਨਾ ਪਤਾ ਹੋਣ ਕਰਕੇ ਹੀ ਇੰਨਾ ਸਾਰਾ ਕੁਛ ਹੋਇਆ ਮੇਰੇ ਨਾਲ। ਤਾਂ ਫਿਰ ਮੈਂ ਇੱਕ ਨਿਊਟ੍ਰੀਸ਼ਨ ਨਾਲ ਜੁੜਿਆ, ਤਾਂ ਮੈਂ ਲਗਭਗ ਆਪਣਾ 30 ਕਿਲੋ ਵਜ਼ਨ ਘੱਟ ਕੀਤਾ।
ਇੱਥੇ ਸਾਡੇ ਨਾਲ ਇੱਕ ਹੋਰ ਸਰ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਇੱਥੇ ਆ ਕੇ ਉਹਨਾਂ ਨੂੰ ਕੀ ਫਾਇਦੇ ਮਿਲੇ, ਕੀ ਉਹਨਾਂ ਦੇ ਲਾਈਫ 'ਚ ਬਦਲਾਅ ਆਏ ਨੇ।
ਸਤਿ ਸ਼੍ਰੀ ਅਕਾਲ ਮੈਮ।
ਮੇਰਾ weight ਪਹਿਲਾਂ 1 ਕੁਇੰਟਲ ਦਾ ਜੀ, 1 ਕੁਇੰਟਲ ਤੋਂ ਬਾਅਦ ਮੈਂ ਜੀ ਆਪਣਾ ਇਹਦੇ ਵਿੱਚ ਆਇਆ ਜੀ ਅਤੇ ਯੂਜ਼ ਕਰਿਆ ਅਤੇ ਹੁਣ ਮੇਰਾ 80 ਕਿਲੋ weight ਹੈ ਜੀ। 20 ਕਿਲੋ weight ਘੱਟ ਕਰਿਆ ਜੀ ਮੈਂ ਆਪਣਾ ਜੀ।
ਤੇ ਕਿੰਨੇ ਸਮੇਂ ਤੋਂ ਤੁਸੀਂ ਇਹਨਾਂ ਦੇ ਨਾਲ ਜੁੜੇ ਹੋ?
ਮੈਨੂੰ ਤਕਰੀਬਨ 2 ਤੋਂ 2.5 ਮਹੀਨੇ ਹੋਏ ਆ ਜੀ।
ਹਾਂਜੀ, ਮੈਂ ਇਸ ਸਿਸਟਮ ਨਾਲ ਘੱਟੋ ਘੱਟ 16 ਦਿਨ ਹੋ ਗਏ ਜੁੜੇ ਨੂੰ ਜੀ, ਅਤੇ ਮੈਨੂੰ ਵਧੀਆ ਰਿਜ਼ਲਟ ਮਿਲ ਰਿਹਾ ਹੈਗਾ। ਮੇਰਾ 4 kilo 700 gram weight lose ਹੋ ਚੁੱਕਿਆ ਜੀ।
ਤੇ ਕਿੰਨੇ ਸਮੇਂ ਤੋਂ ਇਹਨਾਂ ਦੇ ਨਾਲ ਜੁੜੇ ਹੋ ਤੁਸੀਂ?
ਮੈਨੂੰ ਅੱਜ 16ਵਾਂ ਦਿਨ ਹੈ ਜੀ।
ਤੇ ਕਿੱਦਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਇੱਥੇ ਆ ਕੇ? ਤੁਹਾਡੀ ਬਾਡੀ ਦੇ ਵਿੱਚ ਕੋਈ ਚੇਂਜ, ਕੋਈ ਬਦਲਾਅ ਤੁਹਾਨੂੰ ਲੱਗ ਰਿਹਾ?
ਮੈਨੂੰ ਕਾਫੀ ਵਧੀਆ ਮਹਿਸੂਸ ਹੋ ਰਿਹਾ। ਮੇਰੇ ਇੱਕ ਤਾਂ ਪੈਰਾਂ ਦੇ ਵਿੱਚ ਜਲਨ ਹੁੰਦੀ ਸੀ, ਉਹ ਹਟ ਗਈ ਹੈ, ਅਤੇ ਮੈਂ ਲੱਤਾਂ ਜੋੜ ਦੁਖਦੇ ਸੀ, ਉਹ ਵੀ ਠੀਕ ਹੋ ਗਏ ਨੇ।
ਤੇ ਅੱਜ ਦੇ ਯੂਥ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਇਹੀ ਕਹਿਣਾ ਚਾਹਾਂਗਾ ਜੀ, ਆਪਣੀ ਸਿਹਤ ਦਾ ਖਿਆਲ ਰੱਖੋ ਅਤੇ ਵਧੀਆ ਖਾਣਾ ਖਾਓ। ਇਹ ਜਿਹੜੇ ਦਿੰਦੇ ਨੇ ਪ੍ਰੋਡਕਟ ਵਗੈਰਾ, ਇਹ ਸਾਰੇ ਵਧੀਆ ਨੇ ਜੀ, ਅਤੇ ਡੇਲੀ ਡਾਈਟ ਹੈ ਉਹ ਬਹੁਤ ਵਧੀਆ ਅਤੇ ਜ਼ਰੂਰ ਇਸ ਸਿਸਟਮ ਨਾਲ ਜੁੜਨਾ ਚਾਹੀਦਾ ਜੀ।
Thank you so much.
Madam, ਮੇਰਾ ਇਹਨਾਂ ਸਿਸਟਮ ਨਾਲ ਜੁੜ ਕੇ 23 ਕਿਲੋ weight lose ਹੋਇਆ ਜੀ। ਮੈਂ ਮਲਕੀਤ ਸਿੰਘ ਪਟਿਆਲਾ ਤੋਂ ਜੀ। ਪਹਿਲਾਂ ਮੈਡਮ ਬਹੁਤ ਦਿੱਕਤ ਆਉਂਦੀ ਸੀ, ਪੇਟ ਜ਼ਿਆਦਾ ਬੜਾ ਸੀ, ਤੁਰਨ ਫਿਰਨ 'ਚ ਬਹੁਤ ਦਿੱਕਤ ਸੀ। ਹੁਣ ਬਿਲਕੁਲ ਫਿੱਟ ਹਾਂ, ਤੁਰਨ ਫਿਰਨ 'ਚ ਕੋਈ ਦਿੱਕਤ ਨਹੀਂ।
ਤੇ ਕਿੰਨਾ weight lose ਕੀਤਾ ਤੁਸੀਂ?
23 ਕਿਲੋ ਜੀ।
ਤੇ ਕਿੰਨੇ ਸਮੇਂ ਤੋਂ ਇਹਨਾਂ ਦੇ ਨਾਲ ਹੋ?
ਤਕਰੀਬਨ 3.5 ਮਹੀਨੇ ਹੋਏ ਜੀ।
ਠੀਕ ਹੈ, ਤੇ ਹੋਰ ਕੋਈ ਖਾਸ ਚੀਜ਼ ਜੋ ਤੁਸੀਂ ਮਹਿਸੂਸ ਕੀਤੀ ਹੋਏ ਇਹਨਾਂ ਦੇ ਨਾਲ ਜੁੜ ਕੇ, ਕੁਝ ਅਲੱਗ ਤੁਹਾਡੀ ਬਾਡੀ ਦੇ ਵਿੱਚ ਕੁਝ ਹੋਰ ਚੇਂਜਸ?
ਮੈਡਮ, ਪਹਿਲਾਂ ਮੇਰੇ ਤੇਜ਼ਾਬ ਬਣਨ ਲੱਗਿਆ ਸੀ, ਉਹ ਵੀ ਹੁਣ ਠੀਕ ਹੋ ਗਿਆ ਜੀ। ਕੋਈ ਮੈਡੀਸਨ ਵਗੈਰਾ ਲੈ ਰਿਹਾ, ਬਿਲਕੁਲ ਫਿੱਟ ਆ ਹੁਣ।
ਤੇ ਹੋਰ ਕੁਝ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਵੈਸੇ ਇਹੀ ਕਹਿਣਾ ਚਾਹੁੰਦੇ ਹਾਂ, ਸਿਸਟਮ ਨਾਲ ਜੁੜੋ, ਆਪਣੀ ਬੋਡੀ ਫਿੱਟ ਕਰੋ ਜੀ, ਲਾਈਫ ਵਧੀਆ ਹੋ ਜੀ।
ਠੀਕ ਹੈ, thank you sir.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਜਿੰਦਰ ਸਿੰਘ ਜੀ, ਮੈਂ ਘਨੌਰ ਤੋਂ ਬਿਲੋਂਗ ਕਰਦਾ ਜੀ। ਮੈਨੂੰ ਇਸ ਸਿਸਟਮ ਨਾਲ ਜੁੜੇ ਨੂੰ 2 ਮਹੀਨੇ ਹੋ ਗਏ ਜੀ। ਮੈਂ ਆਪਣਾ 13 ਕਿਲੋ weight lose ਕੀਤਾ ਜੀ।
ਤੇ ਕੁਝ ਹੋਰ ਜੇ ਤੁਹਾਨੂੰ ਤੁਹਾਡੀ ਬਾਡੀ 'ਚ ਚੇਂਜ ਮਹਿਸੂਸ ਹੋਇਆ ਇੱਥੇ ਨਾਲ, ਇਹਨਾਂ ਦੇ ਨਾਲ ਜੁੜ ਕੇ?
ਚੇਂਜ, ਮੈਨੂੰ BP ਦੀ ਗੋਲੀ ਲੱਗੀ ਹੋਈ ਸੀ ਜੀ, ਕੈਸਟਰੋਲ ਵੱਧਦੇ ਸੀ, BP ਦੀ ਗੋਲੀ ਬੰਦ ਹੋ ਗਈ ਜੀ ਅਤੇ ਕੈਸਟਰੋਲ ਠੀਕ ਹੋ ਗਿਆ ਜੀ, ਅਤੇ ਮੈਂ ਆਪਣੇ ਆਪ ਨੂੰ ਬਹੁਤ ਫਿੱਟ ਮਹਿਸੂਸ ਕਰਦਾ ਜੀ।
ਤੇ ਦਰਸ਼ਕਾਂ ਨੂੰ ਕੁਝ ਹੋਰ ਕਹਿਣਾ ਚਾਹੋਗੇ ਤੁਸੀਂ?
ਮੈਂ ਦਰਸ਼ਕਾਂ ਨੂੰ ਇਹੀ ਵੀ ਇਸ ਸਿਸਟਮ ਨਾਲ ਜੁੜੋ, ਆਪਣੀ ਸਿਹਤ ਦਾ ਖਿਆਲ ਰੱਖੋ ਜੀ, ਅਤੇ ਜੇ ਆਪਣੀ ਸਿਹਤ ਹੈ ਤਾਂ ਸਭ ਕੁਛ ਹੈ ਜੀ।
Thank you sir.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਾਂ ਮੈਂ 15 ਕਿਲੋ weight loss ਕਰਿਆ ਇੱਧਰ ਆ ਕੇ। ਤਾਂ ਮੈਨੂੰ ਬਹੁਤ ਸਾਰੀ ਦਿੱਕਤ ਸੀਗੀ, ਗੈਸ ਤੇਜ਼ਾਬ ਮੇਰੇ ਬਣਦਾ ਸੀ ਅਤੇ ਗੋਡਿਆਂ ਦੀ ਦਿੱਕਤ ਮੈਨੂੰ ਸੀ, ਮਾਸਪੇਸ਼ੀਆਂ ਦਾ ਦਰਦ ਮੇਰੇ ਸੀ, ਬਹੁਤ ਹੀ ਜ਼ਿਆਦਾ ਦਿੱਕਤ ਰਹਿੰਦੀ ਸੀ ਅਤੇ ਹੁਣ ਮੈਨੂੰ ਕੋਈ ਦਿੱਕਤ ਨਹੀਂ ਗੀ। ਤਾਂ ਹੁਣ 3-4 ਮਹੀਨਿਆਂ ਤੋਂ ਇਹਦੇ ਨਾਲ ਜੁੜੇ ਹਾਂ ਅਤੇ ਬਹੁਤ ਵਧੀਆ ਸਿਹਤ ਹੋ ਗਈ ਹੈ ਅਤੇ ਬਹੁਤ ਵਧੀਆ ਫੀਲ ਕਰਦੇ ਹਾਂ ਜੀ।
ਤੇ ਹੋਰ ਕੁਝ ਤੁਸੀਂ ਸਾਡੇ ਦਰਸ਼ਕਾਂ ਨੂੰ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਵੀ ਆਪਦੀ ਸਿਹਤ ਸਹੀ ਕਰੋ ਅਤੇ ਜੋ ਵੀ ਦਿੱਕਤ ਆ ਬਿਲਕੁਲ ਸਹੀ ਹੋ ਜਾਂਦੀ ਹੈ ਇਹਦੇ ਨਾਲ। ਤਾਂ ਆਪਣੀ ਜ਼ਿਆਦਾ ਤੋਂ ਜ਼ਿਆਦਾ ਸਿਹਤ ਬੰਨੀ ਧਿਆਨ ਦਿਓ ਆਪਦੇ।
ਮੇਰਾ ਨਾਮ ਬਲਵਿੰਦਰ ਸਿੰਘ। ਮੈਂ ਇਸ ਸਿਸਟਮ ਦੇ ਵਿੱਚ ਆ ਕੇ ਆਪਣਾ 28 kg weight loss ਕੀਤਾ।
ਹੈਲਥ ਦੀਆਂ ਪ੍ਰੋਬਲਮਾਂ ਸੀ, ਦਿਲ ਫੁੱਲਿਆ ਸੀਗਾ, ਸਾਈਜ਼ ਵੱਧਦਾ ਸੀ, ਸਾਹ ਚੜ੍ਹਿਆ ਸੀ, ਚੱਲਣ 'ਚ ਦਿੱਕਤ ਸੀ, ਗੈਸ, ਤੇਜ਼ਾਬ, ਬਾਥਰੂਮ ਦਾ ਬਾਰ-ਬਾਰ ਜਾਣਾ, ਕਿਡਨੀ ਦਾ ਸਹੀ ਕੰਮ ਨਾ ਕਰਨਾ, ਸਾਰੀਆਂ ਸਾਲਵ ਹੋ ਗਈਆਂ, ਪੂਰੀ ਬਾਡੀ ਫਿੱਟ ਹੋ ਗਈ, ਐਕਟਿਵ ਹੋ ਗਈ, ਡਾਕਟਰ ਫਰੀ ਲਾਈਫ ਹੈ। 70 ਸਾਲ ਦੀ ਏਜ ਹੈ, ਹੁਣ ਮੈਂ ਆਪਣੇ ਆਪ ਨੂੰ 40 45 ਸਾਲ ਦਾ ਫੀਲ ਕਰਦਾ। ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਮੈਂ 70 ਸਾਲ ਦਾ ਠੀਕ ਹੋ ਸਕਦਾ, ਤੁਸੀਂ ਵੀ ਠੀਕ ਹੋ ਸਕਦੇ ਹੋ। ਵੱਧ ਤੋਂ ਵੱਧ ਇਸ ਸਿਸਟਮ ਨਾਲ ਜੁੜੋ।
ਹਾਂਜੀ, ਮੇਰਾ ਨਾਮ ਚੰਦਰਮਾਨ ਹੈ ਸ਼੍ਰੀ, ਮੈਂ ਗੰਗਾਨਗਰ ਤੋਂ ਬਿਲੋਂਗ ਕਰਦਾ ਜੀ। ਮੈਂ ਇਸ ਕਮਿਊਨਿਟੀ ਨਾਲ ਜੁੜ ਕੇ ਆਪਣਾ 14 ਕਿਲੋ ਵਜਨ ਕਮ ਕੀਤਾ ਹੈ, ਡਾਕਟਰ ਫਰੀ ਲਾਈਫ ਹੋ ਗਈ। ਅਸੀਂ ਸਾਰਾ ਪਰਿਵਾਰ ਇਹੀ ਯੂਜ ਕਰ ਰਹੇ ਹਾਂ ਤੇ ਬਹੁਤ ਹੀ ਅੱਛਾ ਲਾਈਫ ਜੀ ਜੁਆਇਨ ਕਰ ਰਹੇ।
ਤੇ ਕਿੰਨੇ ਸਮੇਂ ਤੋਂ ਤੁਸੀਂ ਇਹਨਾਂ ਦੇ ਨਾਲ ਜੁੜੇ ਹੋ ਸਰ?
4 ਮਹੀਨੇ ਹੋ ਗਏ ਜੀ ਸਾਨੂੰ ਇਸ ਕਮਿਊਨਿਟੀ ਨਾਲ ਜੁੜੇ ਹੋਏ ਤੇ ਬਹੁਤ ਹੀ ਵਧੀਆ ਡਾਕਟਰ ਫਰੀ ਲਾਈਫ ਹੈ ਜੀ। ਸਾਡੇ ਸਾਰੇ ਪਰਿਵਾਰ ਦੀਆਂ ਦਵਾਈਆਂ ਖਤਮ ਹੋ ਗਈਆਂ, ਡਾਕਟਰ ਫਰੀ ਲਾਈਫ ਹੋ ਗਈ। ਇੰਨਾ ਇੰਜੋਏ ਕਰ ਰਹੇ ਹਾਂ, ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ ਜੀ, ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ ਸਾਰੀ। ਮੈਂ ਦਰਸ਼ਕਾਂ ਨੂੰ ਇਹ ਕਹਿ ਰਿਹਾ ਵੀ ਸਰ ਜੀ, ਆਪਣਾ ਵੀ ਜੀਵਨ ਸਫਲ ਕਰੋ ਤੇ ਇਹ ਕਮਿਊਨਿਟੀ ਨਾਲ ਜੁੜ ਕੇ ਤੁਸੀਂ ਆਪਣਾ ਸਵਾਸਥ ਵੀ ਸਹੀ ਕਰੋ, ਡਾਕਟਰ ਫਰੀ ਲਾਈਫ ਕਰੋ ਜੀ।
ਕਿੰਨੇ ਸਮੇਂ ਤੋਂ ਤੁਸੀਂ ਇਹਨਾਂ ਦੀ ਕਮਿਊਨਿਟੀ ਨਾਲ ਜੁੜੇ ਹੋ?
ਮੈਡਮ, ਮੈਨੂੰ ਘੱਟੋ ਘੱਟ 3 ਮੰਥ ਹੋ ਗਏ ਇਸ ਕਮਿਊਨਿਟੀ ਨਾਲ ਜੁੜੇ ਨੂੰ ਔਰ ਮੈਂ 3 ਮਹੀਨੇ ਦੇ ਵਿੱਚ ਰੈਗੂਲਰਲੀ ਇਸ ਨੂੰ ਯੂਜ਼ ਕਰ ਰਿਹਾ। ਇਹਦੇ ਨਾਲ ਕਾਫੀ ਜ਼ਿਆਦਾ ਚੇਂਜਸ ਆਏ ਬੋਡੀ ਦੇ ਵਿੱਚ, ਜਿੱਦਾਂ ਕਿ ਮੇਰਾ ਕਿ weight over ਸੀ, weight ਮੇਰਾ ਬਿਲਕੁਲ ਠੀਕ ਹੈ। ਬਾਕੀ ਪੇਟ ਦੀਆਂ ਹੋਰ ਪ੍ਰੋਬਲਮ ਥੋੜ੍ਹੀਆਂ ਬਹੁਤੀਆਂ, ਜਿਵੇਂ ਕੋਈ ਗੈਸ ਵਗੈਰਾ, ਕਨਸਟੀਪੇਸ਼ਨ ਵਗੈਰਾ, ਇਹ ਵੀ ਮੇਰੀਆਂ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਹੁਣ ਸੈੱਟ ਹੋਈਆਂ ਨੇ। ਸੋ ਬਾਕੀ ਮੈਂ ਜਿੰਨੇ ਵੀ ਮੇਰੇ ਵੀਰ ਭਰਾ ਭੈਣ ਮੋਟਾਪੇ ਤੋਂ ਪਰੇਸ਼ਾਨ ਨੇ, ਉਹਨਾਂ ਲਈ ਮੇਰਾ ਇੱਕੋ ਹੀ ਮੈਸੇਜ ਆ ਕਿ ਇਹਨੂੰ 15-20 ਦਿਨ, ਇੱਕ ਮਹੀਨਾ ਜ਼ਰੂਰ ਟਰਾਈ ਕਰਕੇ ਦੇਖੋ, ਕਿਉਂਕਿ ਮੈਂ ਬਹੁਤ ਪ੍ਰੋਡਕਟ ਯੂਜ਼ ਕੀਤੇ ਹੋਰ ਬਹੁਤ ਕੰਪਨੀਆਂ ਦੇ, ਕੋਈ ਮੈਂ ਹੁਣ ਚਲੋ ਨਾਮ ਤਾਂ ਨਹੀਂ ਲੈਣਾ ਚਾਹੁੰਦਾ, ਬਹੁਤ ਤਰ੍ਹਾਂ ਦੀਆਂ ਕੰਪਨੀ ਦੇ ਪ੍ਰੋਡਕਟ ਮੈਂ ਯੂਜ਼ ਕੀਤੇ ਆ, ਬਟ ਜਿਹੜਾ ਰਿਜ਼ਲਟ ਮੈਨੂੰ ਇੱਥੋਂ ਮਿਲਿਆ, ਇਸ ਪ੍ਰੋਡਕਟ ਨੂੰ ਯੂਜ਼ ਕਰਨ ਮੈਨੂੰ ਰਿਜ਼ਲਟ ਆਇਆ, ਦੁਨੀਆ ਦੀ ਕਿਸੇ ਕੰਪਨੀ ਵੱਲੋਂ ਮੈਨੂੰ ਰਿਜ਼ਲਟ ਨਹੀਂ ਆਇਆ। ਬਹੁਤ ਦੂਰ, ਹਾਲਾਂਕਿ ਮੈਂ ਬਾਹਰ ਦੀਆਂ ਕੰਪਨੀਆਂ ਦੇ ਪ੍ਰੋਡਕਟ ਬਹੁਤ ਯੂਜ਼ ਕੀਤੇ ਨੇ, ਲੇਕਿਨ ਜਿਹੜਾ ਰਿਜ਼ਲਟ ਮੈਨੂੰ ਇੱਥੋਂ ਆਇਆ, ਵਾਕਈ ਬਹੁਤ ਕਮਾਲ ਆ ਜੀ। ਮੈਂ ਬੋਲ ਕੇ ਇਹਨੂੰ ਸ਼ਾਇਦ ਨਹੀਂ ਦੱਸ ਪਾਵਾਂਗਾ, ਲੇਕਿਨ ਸਾਰੇ ਵੀਰ ਭਰਾਵਾਂ ਨੂੰ ਮੈਂ ਇਹੀ ਸਲਾਹ ਦਊਂਗਾ ਕਿ ਪਲੀਜ਼ ਇੱਕ ਵਾਰੀ ਜ਼ਰੂਰ ਵਰਤਣਾ, ਠੀਕ ਹੈ? ਕਿਉਂਕਿ ਮੋਟਾਪੇ ਲਈ ਆਪਾਂ ਹੋਰ ਬਹੁਤ ਤਰ੍ਹਾਂ ਦੇ ਪ੍ਰੋਡਕਟ ਯੂਜ਼ ਕਰਦੇ ਹਾਂ, ਹਰ ਇੱਕ ਬੰਦਾ ਯੂਜ਼ ਕਰਦਾ ਜਿਹੜਾ ਮੋਟਾਪੇ ਤੋਂ ਪਰੇਸ਼ਾਨ ਆ। ਤਾਂ ਇੱਕ ਵਾਰੀ ਤੁਸੀਂ ਇਹ ਨਾਲ ਜ਼ਰੂਰ ਜੁੜੋ, ਇੱਕ ਵਾਰੀ ਇੱਕ ਮਹੀਨਾ ਟਰਾਈ ਕਰਕੇ ਦੇਖੋ, ਬਹੁਤ ਅੱਛਾ ਰਿਜ਼ਲਟ ਆਊਗਾ ਜੀ। Thank you.
The TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮਰਨ। Weight lose ਨੂੰ ਲੈ ਕੇ ਅੱਜ ਅਸੀਂ ਗੱਲ ਕਰਾਂਗੇ। ਸਾਰੇ ਲੋਕਾਂ ਦੇ ਲਈ weight ਇੱਕ ਬਹੁਤ ਜਿਹੜਾ ਵੱਡਾ ਮਸਲਾ ਹੈ, ਖਾਸ ਕਰ ਕੁੜੀਆਂ ਦੇ ਵਿੱਚ। ਕੁੜੀਆਂ ਆਪਣੇ weight ਨੂੰ ਲੈ ਕੇ ਜਿਹੜਾ ਹੈ ਖਾਸਾ ਕੌਨਸ਼ੀਅਸ ਰਹਿੰਦੀ ਹੈ ਤਾਂ ਕਿ ਫਿਟ ਦਿਖਣ, ਤੇ ਇਹਦੇ ਨਾਲ ਨਾਲ ਮੁੰਡਿਆਂ ਦੇ ਵਿੱਚ ਵੀ ਹੁੰਦਾ ਹੈ। ਕਈ ਲੋਕ weight gain ਕਰਨਾ ਚਾਹੁੰਦੇ ਨੇ, ਕਈ ਲੋਕ weight ਜਿਹੜਾ ਹੈ ਲੂਜ਼ ਕਰਨਾ ਚਾਹੁੰਦੇ ਨੇ। ਹਲੇ ਅਸੀਂ ਇੱਕ ਸੈਮੀਨਾਰ ਦੇ ਵਿੱਚ ਗਏ ਸੀ, ਜਿੱਥੇ ਅਸੀਂ ਦੇਖਿਆ ਕਿ ਲੋਕਾਂ ਨੂੰ ਕਿੰਨੇ ਵਧੀਆ ਰਿਜ਼ਲਟ ਜਿਹੜਾ ਹੈ ਇਸ ਨੂੰ ਲੈ ਕੇ ਮਿਲੇ ਨੇ, ਜਿਸ ਦੇ ਲਈ ਅਸੀਂ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਸਿਮਰਨ ਕੌਰ ਜੀ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ channel ਦੇ ਵਿੱਚ।
ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ।
ਤੇ ਜਿੱਦਾਂ ਕਿ ਅਸੀਂ ਦੇਖਿਆ, ਮਰੀਜ਼ਾਂ ਨੂੰ ਬਹੁਤ ਜਿਹੜਾ ਵਧੀਆ ਰਿਜ਼ਲਟ ਮਿਲਿਆ, weight ਉਹਨਾਂ ਦਾ ਘੱਟ ਵੀ ਹੋਇਆ, ਕਈ ਚਾਹੁੰਦੇ ਸੀ ਵਧਾਉਣਾ, ਉਹਨਾਂ ਦਾ ਵਧਿਆ ਵੀ ਹੈ।
ਜੀ ਜੀ
ਤੇ ਇਸ ਦੇ ਬਾਰੇ ਤੁਸੀਂ ਸਾਨੂੰ ਹੋਰ ਜਿਹੜਾ ਹੈ ਸਾਡੇ ਦਰਸ਼ਕਾਂ ਨੂੰ ਦੱਸੋ।
ਜੀ ਜੀ ਹਾਂਜੀ, ਬਿਲਕੁਲ ਸ਼ੋਰ ਮੈਮ।
ਜਿੱਦਾਂ ਕਿ ਮੈਮ ਆਪਾਂ ਦੇਖਦੇ ਹਾਂ ਕਿ ਜੋ ਅੱਜ ਦਾ ਸਿਨੈਰੀਓ ਆ, ਜੋ ਅੱਜ ਦਾ ਰਹਿਣ ਸਹਿਣ ਆ, ਤਾਂ ਆਪਣਾ ਉੱਦਾਂ ਦਾ ਜੋ ਸਿਸਟਮ ਬਣ ਗਿਆ ਆ ਕਿ ਆਪਣੇ ਕੋਲੋਂ ਆਪਣੀ ਬਾਡੀ ਨੂੰ ਟਾਈਮ ਨਹੀਂ ਦਿੱਤਾ ਜਾ ਰਿਹਾ, ਹਨਾ? ਤਾਂ ਉਹਨਾਂ ਦੇ ਉਸ ਜੋ ਅੱਜ ਦੀਆਂ ਬਿਮਾਰੀਆਂ ਨੇ, ਜੋ ਅੱਜ ਦੀਆਂ ਬਿਮਾਰੀਆਂ ਦਾ ਇੱਕ ਬਹੁਤ ਵੱਡਾ ਮੇਨ ਕਾਰਨ ਆਪਣਾ ਮੋਟਾਪਾ ਹੋ ਰਿਹਾ, ਜੋ ਕਿ ਬਹੁਤ ਤੇਜ਼ੀ ਦੇ ਨਾਲ ਫੈਲ ਰਿਹਾ, ਹਨਾ? ਤਾਂ ਉਹਦੇ ਵਿੱਚ ਜੋ ਜਿੱਦਾਂ ਤੁਸੀਂ ਅੱਜ ਆਪਣੇ ਇਵੈਂਟ ਤੇ ਆਏ ਸੀ, ਤੁਸੀਂ ਹੈਲਥ ਸੈਮੀਨਾਰ ਨੂੰ ਜੁਆਇਨ ਕੀਤਾ ਆ ਐਂਡ ਤੁਸੀਂ ਪਰਸਨਲੀ ਲੋਕਾਂ ਦੇ ਰਿਵਿਊਜ਼ ਲੈਤੇ ਨੇ, ਹਨਾ, ਜੋ ਉਹਦੇ ਵਿੱਚ ਜੋ ਉਹਨਾਂ ਨੂੰ ਬੈਨੀਫਿਟਸ ਮਿਲੇ ਨੇ। ਤਾਂ ਕੁਛ ਨਹੀਂ ਜੀ, ਆਪਣੇ ਕੋਲੇ ਇੱਕ ਬੇਸਿਕ ਖਾਣ ਪੀਣ ਨੂੰ ਲੈ ਕੇ ਆਪਾਂ ਨੌਲੇਜ ਦਿੰਦੇ ਹਾਂ, because ਜੇ ਆਪਣਾ ਡੇ ਟਾਈਮ ਆ, ਕਦੋਂ ਆਪਣਾ ਇੱਕ ਪੂਰਾ ਫੁੱਲ ਡੇ ਹੁੰਦਾ ਆ, ਜਿਹਦੇ ਵਿੱਚੋਂ ਆਪਣੀ ਨਾਈਟ ਤਾਂ ਰੈਸਟ ਦੇ ਵਿੱਚ ਨਿਕਲ ਜਾਂਦੀ ਆ, ਤਾਂ ਡੇ ਨੂੰ ਡਿਜ਼ਾਈਨ ਕਰਕੇ ਦਿੰਦੇ ਆ ਮੈਮ, ਜਿਹਦੇ ਵਿੱਚ ਤੁਹਾਡਾ ਡੀਟੌਕਸ ਟਾਈਮ, ਜੋ ਤੁਹਾਡਾ ਫੂਡ ਟਾਈਮ ਐਂਡ ਤੁਹਾਡਾ ਈਵਨਿੰਗ ਜੋ ਹੈਗਾ ਆਪਣਾ ਗ੍ਰੀਨ ਗਰੋਸਰੀ ਟਾਈਮ। ਤਾਂ ਮੇਨ ਇਹ ਚੀਜ਼ ਆਪਾਂ ਰੋਲ ਅਦਾ ਕਰਦੇ ਹਾਂ ਪੂਰੇ ਦਿਨ ਦੇ ਵਿੱਚ।
ਤੇ ਕਿੰਨਾ ਕੁ ਸਮਾਂ ਜਿਹੜਾ ਹੈ ਉਹਨੂੰ ਲੈਣਾ ਪੈਂਦਾ ਹੈ ਕਿ ਇੱਕ ਮਤਲਬ ਸਰਟਨ ਫਿਕਸ ਟਾਈਮ ਹੁੰਦਾ ਕਿ ਇੰਨੇ ਤੋਂ ਇੰਨੇ ਸਾਲ ਜਾਂ ਮਹੀਨੇ ਇੰਨਾ ਟਾਈਮ ਲੱਗ ਜਾਣਾ?
ਦੇਖੋ, ਮੈਕਸੀਮਮ ਸਾਡੇ ਕੋਰਸਸ ਨੇ, ਹਨਾ, ਤਾਂ ਸਾਡਾ ਕੋਰਸਸ 3 ਮੰਥ ਤੋਂ ਲੈ ਕੇ 6 ਮੰਥ ਤੱਕ ਵੀ ਆ, ਹਨਾ ਜੀ। ਤਾਂ 6 ਮੰਥ ਦੇ ਵਿੱਚ ਮੈਕਸੀਮਮ ਮੈਮ ਜੇ ਆਪਣੇ ਅਕੋਰਡਿੰਗ ਹਰ ਇੱਕ ਕੋਈ ਪਰਸਨ ਚੱਲਦਾ ਆ, ਤਾਂ 40 ਤੋਂ 50 ਦਾ ਰਿਜ਼ਲਟ ਅਸੀਂ 100 ਤੋਂ 1% ਲੈ ਕੇ ਆਉਂਦੇ ਆ, ਉਹ ਵੀ ਇੱਕ ਵਧੀਆ ਗਾਈਡ ਪਲੈਨਰ ਦੇ ਨਾਲ। ਜੇ ਤੁਹਾਡਾ ਬਿਜ਼ੀ ਸ਼ਡਿਊਲ ਆ, ਤੁਹਾਡੇ ਕੋਲੇ ਟਾਈਮ ਨਹੀਂ ਆ, ਓਬਵੀਅਸਲੀ ਮੈਮ ਫਿਟਨੈਸ ਕਦੋਂ ਬੰਦੇ ਦੇ ਕੋਲੋਂ ਜਾਂਦੀ ਹੈ? ਜਦੋਂ ਉਹਦੇ ਕੋਲੇ ਟਾਈਮ ਨਹੀਂ ਹੁੰਦਾ ਆਪਣੀ ਬਾਡੀ ਦੇ ਲਈ, ਹਨਾ? ਤਾਂ ਆਪਾਂ ਇੱਕ ਅੱਜ ਦਾ ਜੋ ਬਿਜ਼ੀ ਸ਼ਡਿਊਲ ਆ ਤੇ ਉਹਨੂੰ ਡਿਵਿਊਸਡ ਕਰਕੇ ਆਪਾਂ ਉਹਨਾਂ ਦੇ ਮੂਹਰੇ ਰੱਖਦੇ ਆ ਕਿ ਤੁਸੀਂ ਆਪਣੇ ਬਿਜ਼ੀ ਸ਼ਡਿਊਲ ਦੇ ਨਾਲ ਕਿੱਦਾਂ ਆਸਾਨੀ ਦੇ ਨਾਲ ਫਿੱਟ ਹੋ ਸਕਦੇ।
ਔਰਤਾਂ ਨੂੰ ਜਿਹੜਾ ਹੈ ਬਾਡੀ ਨੂੰ ਲੈ ਕੇ ਆਪਣੇ ਜ਼ਿਆਦਾ ਹੀ ਕੌਨਸ਼ੀਅਸ ਰਹਿੰਦੀ ਹੈ, ਮੈਂ ਵੇਖਿਆ ਹੈ। ਉਹਨਾਂ ਨੂੰ ਜ਼ਿਆਦਾ ਪਤਲੇ ਹੋਣ ਦਾ, ਉਹਨਾਂ ਨੂੰ ਪਤਲੇ ਹੋਣ ਦਾ ਬੜਾ ਹੁੰਦਾ ਕਿ ਮੈਂ ਫਿਟ ਰਵਾਂ।
ਹਾਂ, ਸ਼ੋਰ। ਜੀ। ਹਾਂ, ਆਬਵੀਅਸਲੀ ਜਿੱਦਾਂ ਮੈਮ ਤੁਸੀਂ ਸਹੀ, ਗੁੱਡ ਕੁਐਸਚਨ ਫॉर you, ਹਨਾ? ਤਾਂ ਤੁਸੀਂ ਇੱਕ ਮੈਨੂੰ ਕੁਐਸਚਨ ਕੀਤਾ ਹੈ ਕਿ ਲੇਡੀਜ਼ ਦੀ ਜੋ ਫਿਟਨੈਸ ਜ਼ੋਨ ਆ ਆਫਟਰ ਬੇਬੀ, ਆਫਟਰ ਪ੍ਰੈਗਨੈਂਸੀ, ਹਨਾ, ਜਾਂ ਆਫਟਰ ਮੈਰਿਜ ਆਪਣੇ ਜੋ ਹਾਰਮੋਨਸ ਹੁੰਦੇ ਨੇ ਉਹ ਇਨਬੈਲੈਂਸ ਹੁੰਦੇ ਆ, ਜਿਨ੍ਹਾਂ ਕਰਕੇ ਆਪਣੀ ਉੱਦਾਂ ਦੀ ਬਾਡੀ ਨਹੀਂ ਰਹਿੰਦੀ। ਤਾਂ weight ਤਾਂ ਦੇਖੋ ਘੱਟ ਹੁੰਦਾ ਹੀ ਹੁੰਦਾ, ਤੇ weight ਦੇ ਘੱਟ ਨਾਲ ਹੋਣ ਨਾਲ ਜਿੱਦਾਂ ਕਿ ਅੱਜ ਦੇ ਟਾਈਮ ਆ, ਜਿੱਦਾਂ ਬੇਬੀ ਕਨਸੀਵ ਕਰਨ ਦੇ ਵਿੱਚ ਆਪਾਂ ਨੂੰ ਬਹੁਤ ਪ੍ਰੋਬਲਮਸ ਆ ਰਹੀਆਂ, ਤਾਂ ਆਪਾਂ ਉਸ ਚੀਜ਼ ਤੇ ਵੀ ਡੀਪਲੀ ਆਪਣੇ ਪਰਸਨ ਟੂ ਪਰਸਨ ਅਸੀਂ ਇਨਫੋਰਮੇਸ਼ਨ ਦਿੰਦੇ ਆ ਕਿ ਤੁਸੀਂ ਆਪਣਾ ਖਾਣਾ ਪੀਣਾ, ਆਪਣੀ ਖੁਰਾਕ ਨੂੰ ਸਹੀ ਕਰਕੇ ਕਿੱਦਾਂ ਰਿਜ਼ਲਟ ਲੈ ਸਕਦੇ ਹੋ।
ਤੇ ਜਿਹੜਾ ਹੈ ਮਿਲਣ ਦਾ ਕੋਈ ਸਮਾਂ ਹੈ ਕਿ ਟਾਈਮ?
ਹਾਂਜੀ, ਸ਼ੋਰ ਮੈਮ, ਸਾਡੇ ਜਿੱਦਾਂ ਕਿ ਆਫਿਸ ਨੇ ਆਪਣੇ ਪੰਜਾਬ ਦੇ ਵਿੱਚ, ਤਾਂ ਨੀਚੇ ਦਿੱਤੇ ਤੁਸੀਂ ਕੰਟੈਕਟ ਨੰਬਰ ਤੇ ਮੇਰੇ ਨਾਲ ਗੱਲ ਕਰ ਸਕਦੇ ਹੋ। ਮੈਂ ਤੁਹਾਨੂੰ ਪਰਸਨਲੀ ਦੱਸਾਂਗੀ ਕਿ ਤੁਸੀਂ ਆਪਣੇ ਇੰਨੇ ਘੱਟ ਸ਼ਾਰਟ ਟਾਈਮ ਦੇ ਵਿੱਚ ਆਪਣੇ ਆਪ ਨੂੰ ਫਿਟ ਕਿੱਦਾਂ ਰੱਖ ਸਕਦੇ ਹੋ। ਤਾਂ ਕੰਟੈਕਟ ਕਰੋ, WhatsApp ਤੇ ਮੈਸੇਜਸ ਕਰੋ, ਹਨਾ? ਤਾਂ ਤੁਸੀਂ ਇੱਦਾਂ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ।
ਤੇ ਇਹ ਸੀਗੇ ਸਾਡੇ ਨਾਲ ਸਿਮਰਨ। ਤੇ ਜਿੱਦਾਂ ਕਿ ਇਹਨਾਂ ਨੇ ਕਿਹਾ ਕਿ ਸਕਰੀਨ ਦੇ ਥੱਲੇ ਜਿਹੜਾ ਨੰਬਰ ਤੁਹਾਨੂੰ ਸ਼ੋ ਹੋ ਰਿਹਾ ਹੋਗਾ, ਤੇ ਜ਼ਰੂਰ ਤੁਸੀਂ ਉੱਥੇ ਕੰਟੈਕਟ ਕਰੋ ਤੇ ਜਿਹੜਾ ਆਪਣੇ ਵਜ਼ਨ ਨੂੰ ਲੈ ਕੇ ਜੇ ਤੁਸੀਂ ਪਰੇਸ਼ਾਨ ਹੋ, ਜ਼ਰੂਰ ਇਹਨਾਂ ਦੇ ਨਾਲ ਮਿਲੋ, ਗੱਲਬਾਤ ਕਰੋ, ਤੁਹਾਡੀ ਜਿਹੜੀ ਸਮੱਸਿਆ ਉਹਦਾ ਹੱਲ ਜ਼ਰੂਰ ਹੋਵੇਗਾ। ਜਿੱਦਾਂ ਅਸੀਂ ਜਾਣਦੇ ਹਾਂ, ਲਾਈਫ ਸਟਾਈਲ ਚੇਂਜ ਹੋਣ ਦੇ ਨਾਲ ਬਿਮਾਰੀਆਂ ਵੀ ਬਹੁਤ ਜ਼ਿਆਦਾ ਵੱਧ ਗਈਆਂ ਨੇ। ਇਸ ਦੇ ਵਿੱਚ ਇੱਕ ਸਭ ਤੋਂ ਆਮ ਬਿਮਾਰੀ ਜੋ ਲੋਕਾਂ ਨੂੰ ਹੋ ਰਹੀ ਹੈ, ਉਹ ਸ਼ੂਗਰ ਦੀ ਹੈ। ਇੱਕ ਵਾਰੀ ਸ਼ੂਗਰ ਹੋ ਜਾਵੇ ਤੇ ਲੋਕ ਜਿਹੜਾ ਕਹਿੰਦੇ ਨੇ ਉਹ ਜ਼ਿੰਦਗੀ ਭਰ ਜਿਹੜੇ ਦਵਾਈਆਂ ਖਾਣੀਆਂ ਹੀ ਪੈਂਦੀਆਂ ਨੇ। ਇੱਕ ਵਾਰੀ ਸ਼ੂਗਰ ਹੋ ਗਈ ਤੇ ਛੱਡ ਨਹੀਂ ਸਕਦੇ, ਗੋਲੀਆਂ ਖਾ ਕੇ ਲੋਕ ਪਰੇਸ਼ਾਨ ਨੇ। ਤੇ ਹੁਣ ਜਿੱਦਾਂ ਅਸੀਂ ਕਹਿ ਰਹੇ ਹਾਂ ਕਿ ਐਲੋਪੈਥੀ ਦੇ ਨਾਲ ਨਾਲ ਨਾ ਹੁਣ ਆਯੁਰਵੈਦਿਕ ਦੇ ਵਿੱਚ ਵੀ ਟੈਬਲੇਟਸ ਆ ਗਈਆਂ ਨੇ, ਜੋ ਤੁਹਾਡੀ ਮਦਦ ਕਰ ਸਕਦੀਆਂ ਨੇ, ਜੋ ਤੁਹਾਡੀ ਇਸ ਬਿਮਾਰੀ ਨੂੰ ਠੀਕ ਕਰ ਸਕਦੀਆਂ ਨੇ। ਇਸ ਦੇ ਲਈ ਜਿਹੜਾ ਹੈ ਅਸੀਂ ਅੱਜ ਸਾਡੇ ਨਾਲ ਜੁੜੇ ਨੇ ਸੁਖਵਿੰਦਰ ਸਿੰਘ ਸੁੱਖੂ ਜੀ, ਜੋ ਫਿਟਨੈਸ ਕੋਚ ਨੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਤੁਹਾਡੀ ਜੇ ਪ੍ਰੋਬਲਮ ਜਿਹੜੀ ਹੈ ਉਸ ਦੇ ਸਮਾਧਾਨ ਬਾਰੇ ਜਿਹੜਾ ਅਸੀਂ ਜਾਣਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਤੇ ਜਿੱਦਾਂ ਸਰ ਸ਼ੂਗਰ ਜਿਹੜੀ ਹੈ ਬਹੁਤ ਕਾਮਨ ਹੋ ਗਈ ਹੈ ਲੋਕਾਂ ਦੇ ਵਿੱਚ, ਤੇ ਇਹ ਕਿਉਂ ਹੁੰਦੀ ਹੈ ਲੋਕਾਂ ਨੂੰ?
ਇਹ ਆਪਣਾ ਇੱਕ ਲਾਈਫ ਸਟਾਈਲ ਜਿਹੜਾ ਹੈਗਾ, ਉਹਦਾ ਖਾਣ ਪੀਣ ਦਾ ਆਪਣਾ ਲਾਈਫ ਸਟਾਈਲ ਜਿਹੜਾ ਹੈਗਾ ਚੇਂਜ ਹੋ ਚੁੱਕਿਆ, ਠੀਕ ਹੈ। ਔਰ ਗੱਲ ਕੀ ਹੈ ਵੀ ਆਪਾਂ ਅੱਜ ਦੀ ਘੜੀ ਕੀ ਕਰ ਰਹੇ ਹਾਂ, ਆਪਾਂ ਆਪਦੇ ਬੱਚਿਆਂ ਦੇ, ਆਪਾਂ ਜਿਹੜੇ ਮਾਂ ਪਿਓ ਹੁੰਦੇ ਆਪਣੇ ਬੱਚਿਆਂ ਦੇ ਰੋਲ ਮਾਡਲ ਹੁੰਦੇ ਆ, ਪਰ ਅੱਜ ਕੱਲ੍ਹ ਦੇ ਮਾਂ ਪਿਓ ਕੀ ਕਰ ਰਹੇ ਆ, ਆਪਦੇ ਬੱਚਿਆਂ ਨੂੰ ਜਿਹੜਾ ਹੈਗਾ ਮੈਗੀ ਖਾਣੇ ਦੇ ਵਿੱਚ, ਠੀਕ ਹੈ, ਬਾਹਰ ਦੇ ਫਾਸਟ ਫੂਡ, ਕਿਉਂਕਿ ਖੁਦ ਆਪਾਂ ਆਪਦੀਆਂ ਆਦਤਾਂ ਨਹੀਂ ਚੇਂਜ ਕਰਦੇ ਪਏ, ਹੈ ਨਾ, ਉਹਨਾਂ ਨੂੰ ਦੇ ਰਹੇ ਹਾਂ, ਤਾਂ ਉਹਨਾਂ ਛੋਟੀ ਉਮਰ ਦੇ ਵਿੱਚ ਜਿਹੜੇ ਸ਼ੂਗਰ ਹੋਣੀ ਸਟਾਰਟ ਹੋ ਜਾਂਦੀ ਹੈ। ਜਿਹੜੀ ਸ਼ੂਗਰ ਹੈ, ਸ਼ੂਗਰ ਕੀ ਹੈ ਵੀ ਜੇ ਤੁਹਾਡੀ ਸ਼ੂਗਰ ਆਪਣਾ ਕੀ ਹੈ ਖਾਲੀ ਪੇਟ 120 ਔਰ ਰੋਟੀ ਖਾਣ ਤੋਂ ਬਾਅਦ 160 ਤੇ 80 ਦੇ ਵਿੱਚ ਆਪਾਂ ਨੂੰ ਲੈ ਕੇ ਆਉਣੀ ਹੀ ਪਏਗੀ, ਕਿਉਂਕਿ ਜਿਹੜੀ ਇਹ ਸ਼ੂਗਰ ਇੰਨੀ ਰਹਿੰਦੀ ਹੈ 2-4 ਸਾਲ, 5-10 ਸਾਲ ਤਾਂ ਕੁਛ ਨਹੀਂ ਮਤਲਬ ਆਪਾਂ ਨੂੰ ਕਹਿੰਦੀ, ਤਾਂ ਆਪਾਂ ਟੈਬਲੇਟ ਲੈਂਦੇ ਰਹਿੰਦੇ ਹਾਂ। ਪਰ ਬਟ ਕੀ ਹੈ ਵੀ ਕੁਛ ਟਾਈਮ ਪਾਉਣ ਤੋਂ ਬਾਅਦ ਜਦੋਂ ਇਹ ਆਪਣੇ 'ਤੇ ਅਟੈਕ ਕਰਦੀ ਹੈ, ਆਪਣੇ ਕਿਸੇ ਵੀ ਅੰਗ 'ਤੇ ਅਟੈਕ ਕਰਦੀ ਹੈ, ਹੈ ਨਾ, ਤਾਂ ਉੱਥੇ ਆਪਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਸਟਾਰਟ ਹੋ ਜਾਂਦੀਆਂ। ਪਰ ਉਸ ਟਾਈਮ ਜੇ ਸਮੇਂ ਅਨੁਸਾਰ ਆਪਾਂ ਪਹਿਲਾਂ ਜਦੋਂ ਆਪਾਂ ਨੂੰ ਸ਼ੂਗਰ, ਕਿਉਂਕਿ ਸਾਡੀ ਜਿਹੜੀ ਬਾਡੀ ਹੈ ਨਾ ਉਹ ਆਪਾਂ ਨੂੰ ਇੰਡੀਕੇਸ਼ਨ ਦਿੰਦੀ ਹੈ ਸ਼ੂਗਰ ਦਾ, ਜੇ ਆਪਾਂ ਨੂੰ ਕੋਈ ਕਮਜ਼ੋਰੀ ਆਉਣੀ ਸ਼ੁਰੂ ਹੋ ਜਾਂਦੀ ਹੈ, ਰਾਤ ਨੂੰ ਕੋਈ ਵਾਰ-ਵਾਰ ਆਪਾਂ ਨੂੰ ਪਿਸ਼ਾਬ ਆਉਂਦਾ, ਵਾਰ-ਵਾਰ ਜਿਹੜਾ ਹੈਗਾ ਆਪਾਂ ਨੂੰ ਪਿਆਸ ਲੱਗਦੀ ਹੈ, ਤਾਂ ਇਹ ਸ਼ੂਗਰ ਦੀਆਂ ਨਿਸ਼ਾਨੀਆਂ ਹੈ, ਵਜ਼ਨ ਘਟਣਾ ਸ਼ੁਰੂ ਹੋ ਗਿਆ, ਹੈ ਨਾ, ਤਾਂ ਉਸ ਟਾਈਮ ਆਪਾਂ ਨੂੰ ਸ਼ੂਗਰ ਜਿਹੜੀ ਹੈਗਾ ਟੈਸਟ ਕਰਵਾ ਲੈਣੀ ਚਾਹੀਦੀ ਹੈ। ਕਲੀਅਰ?
ਹੂੰ।
ਤੇ ਉਸ ਨਾਲ ਕੀ ਹੈ ਵੀ ਇਹ ਜਿਹੜੇ ਆਪਣਾ ਕੀ ਹੈ, ਇਹ ਜਿਹੜਾ ਅੱਜ ਖਾਣ ਪੀਣ ਦਾ ਆਪਣਾ ਸਿਸਟਮ ਇੰਨਾ ਗੰਦਾ ਹੋ ਚੁੱਕਿਆ ਹੈ ਨਾ, ਤਾਂ ਆਪਾਂ ਨੂੰ ਚਾਹੀਦਾ ਹੈਗਾ ਵੀ ਇੱਕ ਹੈਲਥੀ ਖਾਣਾ ਦੇ ਨਾਲ ਆਪਾਂ ਨੂੰ ਜੁੜਨਾ ਚਾਹੀਦਾ, ਹੈ ਨਾ।
ਸ਼ੂਗਰ ਜਿਹੜੀ ਹੈ ਸਰ, ਕਹਿੰਦੇ ਇੱਕ ਵਾਰੀ ਗੋਲੀ ਲੱਗ ਗਈ ਤਾਂ ਉਹ ਖਾਣੀ ਹੀ ਪੈਂਦੀ ਹੈ।
ਨਹੀਂ, ਇਸ ਤਰ੍ਹਾਂ ਨਹੀਂ ਹੈਗਾ। ਸ਼ੂਗਰ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਸ਼ੂਗਰ ਤੋਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਸ਼ੂਗਰ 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 ਨੂੰ ਐਵੇਂ ਆਪਾਂ ਡਰਾ ਡਰਾ ਕੇ ਲੋਕ ਤਾਂ ਪਹਿਲਾਂ ਹੀ ਉਹ ਹੋਈ ਜਾਂਦੇ ਹਨ। ਪਰ ਹਾਂ, ਇਹ ਇੱਕ ਐਸਾ ਰੋਗ ਹੈਗਾ, ਸਟਾਰਟਿੰਗ ਦੇ ਵਿੱਚ ਇਹਨੂੰ ਆਪਾਂ ਆਪਣਾ ਕੀ ਹੈਂਡਲ ਕਰ ਲਿਆ, ਠੀਕ ਹੈ, ਤਾਂ ਇਹਨੂੰ ਕੁਛ ਆਪਾਂ ਜਿਵੇਂ ਐਲੋਪੈਥੀ ਦੇ ਵਿੱਚ ਵੀ ਟੈਬਲੇਟ ਆਉਂਦੀ ਹੈ, ਆਯੁਰਵੈਦਿਕ ਦੀ ਟੈਬਲੇਟ ਆਉਂਦੀ ਹੈ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਦਵਾਈਆਂ ਆਉਂਦੀਆਂ ਆਯੁਰਵੈਦਿਕ ਦੇ ਵਿੱਚ, ਉਹਨੂੰ ਕਿਉਰ ਕੀਤਾ ਜਾ ਸਕਦਾ ਹੈ, ਪੈਨਕ੍ਰੀਆ ਨੂੰ ਕਿਉਰ ਕੀਤਾ ਜਾ ਸਕਦਾ ਹੈ। ਆਪਾਂ ਨੂੰ ਪਹਿਲਾਂ ਸਟਾਰਟਿੰਗ ਦੇ ਵਿੱਚ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਵੀ ਜਦੋਂ ਆਪਣੀ ਜਿਹੜੀ ਆਪਣੀ 3 ਮਹੀਨੇ ਵਾਲੀ ਸ਼ੂਗਰ ਆਪਾਂ ਉਹ ਆਪਣੀ 6 ਤੋਂ ਉੱਪਰ ਆਉਣੀ ਸ਼ੁਰੂ ਹੋ ਗਈ, ਤਾਂ ਸਮਝ ਲਓ ਉਸ ਟਾਈਮ 40% ਜਿਹੜੀ ਤੁਹਾਡੀ ਪੈਨਕ੍ਰੀਆ ਉਹ ਡੈੱਡ ਹੋ ਚੁੱਕੀ ਹੈ। ਤਾਂ ਇਸ ਕਰਕੇ ਕੀ ਆਪਾਂ ਨੂੰ ਸਮੇਂ ਅਨੁਸਾਰ ਜਿਹੜਾ ਹੈਗਾ ਸੰਭਲਣਾ ਚਾਹੀਦਾ।
ਤੇ ਜਿਹੜਾ ਹੁਣ ਕਹਿ ਰਹੇ ਕਿ ਐਲੋਪੈਥੀ ਦੇ ਇਲਾਵਾ ਹੁਣ ਆਯੁਰਵੈਦਿਕ ਦੇ ਵਿੱਚ,
ਆਯੁਰਵੇਦ ਦੇ ਵਿੱਚ, ਹੁਣ ਆਯੁਰਵੇਦ ਦੇ ਵਿੱਚ ਮੈਂ ਦੇਖਿਆ ਬਹੁਤ ਸਾਰੇ ਲੋਕਾਂ ਦੀ, ਗਰੀਬਾਂ ਦੀ ਲੁੱਟ ਹੁੰਦੀ ਹੈ ਆਯੁਰਵੇਦ ਦੇ ਵਿੱਚ ਵੀ। ਤਾਂ ਇਸ ਕਰਕੇ ਅਸੀਂ ਲੋਕਾਂ ਨੂੰ ਖੁਰਾਕ ਦੇ ਨਾਲ, ਵਧੀਆ ਖੁਰਾਕ ਦੇ ਨਾਲ, ਵਧੀਆ ਲਾਈਫ ਸਟਾਈਲ ਦੇ ਨਾਲ ਜੋੜ ਕੇ ਅਸੀਂ ਜਿਹੜਾ ਹੈਗਾ ਸਸਤੇ ਤੋਂ ਸਸਤਾ ਨੂੰ ਇਲਾਜ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਇੱਕ ਤਾਂ ਲੋਕ ਆਯੁਰਵੈਦਿਕ ਵੱਲ ਇਸ ਲਈ ਵੀ ਨਹੀਂ ਜਾਂਦੇ ਨਾ ਕਿਉਂਕਿ ਉਹਨਾਂ ਨੂੰ ਲੱਗਦਾ ਬਹੁਤ ਲੰਬਾ ਸਮਾਂ ਲੱਗ ਜਾਂਦਾ ਹੈ, ਐਲੋਪੈਥੀ ਉਹਨਾਂ ਨੂੰ ਲੱਗਦਾ ਫਟਾਫਟ ਕਿਉਰ ਕਰ ਦੇਗੀ।
ਨਹੀਂ, ਫਟਾਫਟ ਕਿਉਰ ਨਹੀਂ ਕਰੇਗੀ, ਉਹ ਤੁਹਾਡੀ ਜਿਹੜੀ ਪ੍ਰੋਬਲਮ ਨੂੰ ਇੱਕ ਵਾਰ ਜਿਹੜਾ ਹੈਗਾ ਤੁਹਾਨੂੰ ਰਿਲੀਫ ਦੇ ਸਕਦੀ ਹੈ। ਠੀਕ ਹੈ, ਮਾਡਰਨ ਸਾਇੰਸ ਦੇ ਵਿੱਚ ਆਪਾਂ ਰਹਿ ਰਹੇ ਹਾਂ, ਆਪਾਂ ਨੂੰ ਮਾਡਰਨ ਚੀਜ਼ਾਂ ਦੀ ਵੀ ਲੋੜ ਹੈ। ਉਹ ਫਸਟ ਤੁਹਾਨੂੰ ਰਿਲੀਫ ਦੇ ਸਕਦੀ ਹੈ, ਪਰ ਤੁਹਾਡੇ ਜਿਹੜੇ ਉਸ ਨੂੰ ਕਿਉਰ ਨਹੀਂ ਕਰ ਸਕਦੀ। ਜਿਹੜੀ ਆਯੁਰਵੇਦ ਹੈ, ਸਾਡੇ ਪੁਰਾਣੇ ਬਜ਼ੁਰਗਾਂ ਦੇ ਤੋਂ ਤੁਰਿਆ ਹੁੰਦਾ ਹੈ। ਮਤਲਬ ਪੁਰਾਣੇ ਜਿਹੜੇ ਸਾਡੇ ਲੋਕ ਸੀ ਜਿਹੜੇ ਹੋ ਗਏ ਹੁਣ ਤੱਕ, ਉਦੋਂ ਕਿਹੜੇ ਡਾਕਟਰ ਹੁੰਦੇ ਸੀ? ਉਦੋਂ ਵੈਦ ਹੁੰਦੇ ਸੀ, ਉਹ ਦਵਾਈਆਂ ਆਪਣੇ ਜੜੀਆਂ ਬੂਟੀਆਂ ਨਾਲ ਇਲਾਜ ਕਰਦੇ ਸੀ। ਤਾਂ ਉਹ ਇੱਕ ਹੀ ਆ, ਜਿਹੜੀ ਜੜੀਆਂ ਬੂਟੀਆਂ ਨਾਲ ਆਪਾਂ ਜਿਹੜਾ ਇਲਾਜ ਕਰਦੇ ਹਾਂ, ਉਹ ਪ੍ਰੋਪਰ ਜਿਹੜਾ ਹੈਗਾ ਤੁਹਾਡੀ ਬਿਮਾਰੀ ਨੂੰ ਕਿਉਰ ਕਰ ਦਿੰਦੇ।
ਤੇ ਇਸ ਤੋਂ ਇਲਾਵਾ ਕੋਈ ਐਕਸਰਸਾਈਜ਼ ਵਗੈਰਾ ਕੁਝ ਕਰਨੀ ਚਾਹੀਦੀ ਹੈ?
ਹਾਂ, ਉਹ ਅਸੀਂ ਐਕਸਰਸਾਈਜ਼ ਹਿਸਾਬ ਨਾਲ ਦੱਸਦੇ ਹਾਂ। ਜੋ ਆਪਣਾ ਕੀ ਹੈ, ਉਹ ਜੋ ਬੰਦਾ ਸਾਡੇ ਨਾਲ ਜੁੜਦਾ ਹੈ ਨਾ, ਤਾਂ ਉਹਨੂੰ ਅਸੀਂ ਪ੍ਰੋਪਰ ਇੱਕ ਡਾਈਟ ਚਾਰਟ ਦਿੰਦੇ ਹਾਂ, ਉਹਨੂੰ ਸਾਰਾ ਕੁਝ ਦੱਸਿਆ ਜਾਂਦਾ।
ਤੇ ਸਰ, ਜਿਹੜੇ ਮਰੀਜ਼ ਹੈ ਉਹਨਾਂ ਲਈ ਕੋਈ ਖਾਸ ਤਰ੍ਹਾਂ ਦੀ ਐਕਸਰਸਾਈਜ਼ ਜਿਹੜੀ ਕਿ ਉਹਨਾਂ ਨੂੰ ਕਰਨੀ ਚਾਹੀਦੀ ਕਿ ਉਹ ਕਰਨਗੇ ਤਾਂ ਉਹ ਠੀਕ ਰਹਿਣਗੇ, ਆਪਣੀ ਬਿਮਾਰੀਆਂ ਤੋਂ ਜਿਹੜਾ ਮੁਕਤ ਹੋ ਸਕਦੇ ਨੇ?
ਬਿਲਕੁਲ ਜੀ, ਉਹਨਾਂ ਵਾਸਤੇ ਜਿਹੜੀ ਸੈਰ ਹੈ ਬਹੁਤ ਆਪਣੀ ਮਤਲਬ ਜਿਹੜੀ ਜ਼ਰੂਰੀ ਹੈ ਉਹਨਾਂ ਵਾਸਤੇ। ਤੇ ਉਹਨਾਂ ਨੂੰ ਆਪਣਾ ਕੀ ਹੈ, ਸਵੇਰੇ ਜਿਹੜਾ ਹੈਗਾ ਨਾਲ ਨਾਲ ਸੈਰ ਦੇ ਨਾਲ ਨਾਲ ਆਪਣੇ, ਕਿਉਂਕਿ ਉਹਦੇ ਨਾਲ ਬਾਡੀ ਨੂੰ ਬਹੁਤ ਜ਼ਰੂਰੀ ਹੈ, ਸ਼ੂਗਰ ਦੇ ਮਰੀਜ਼ ਨੂੰ ਵੀ ਬਹੁਤ ਜ਼ਰੂਰੀ, ਸਵੇਰ ਦੀ ਸੈਰ ਬਹੁਤ ਜ਼ਰੂਰੀ ਹੈ। ਔਰ ਨਾਲ ਆਪਣਾ ਜਿਹੜਾ ਹੈਗਾ ਕਿ ਉਹਨਾਂ ਨੂੰ ਵਧੀਆ ਨਾਲ ਡਾਈਟ ਜਿਹੜਾ ਹੈਗਾ ਉਹਨੂੰ ਵੀ ਫੋਲੋ ਕਰਨਾ ਚਾਹੀਦਾ।
ਤੇ ਕੋਈ ਡਾਈਟ ਚਾਰਟ ਹੈਗਾ ਜਿਹੜਾ ਫੋਲੋ ਕਰਨਾ ਚਾਹੀਦਾ?
ਹਾਂ, ਉਹ ਅਸੀਂ ਡਾਈਟ ਚਾਰਟ ਬੰਦੇ ਨੂੰ ਸਮੇਂ-ਸਮੇਂ ਅਨੁਸਾਰ ਫੋਲੋ ਕਰਵਾਉਂਦੇ ਰਹਿੰਦੇ ਹਾਂ। ਉਹਦਾ ਅਸੀਂ ਕੋਈ ਚਾਰਜ ਨਹੀਂ ਕਰਦੇ ਗੇ ਔਰ ਸਾਡੇ ਜਿਹੜੇ ਸਕਰੀਨ 'ਤੇ ਨੰਬਰ ਚੱਲਦੇ ਉਹਨਾਂ ਦਾ ਸਾਡੇ ਨਾਲ ਸੰਪਰਕ ਕਰਕੇ ਤਾਂ ਤੁਸੀਂ ਇਹਦੀ ਫ੍ਰੀ ਆਫ ਕੋਸਟ ਜਾਣਕਾਰੀ ਲੈ ਸਕਦੇ ਹੋ।
ਤੇ ਜਿਹੜਾ ਜੁਆਇੰਟ ਪੇਨ ਬਾਰੇ ਵੀ ਕੋਈ ਜਾਣਕਾਰੀ ਤੁਸੀਂ ਦੇ ਰਹੇ ਸੀ ਕਿ ਕਹਿ ਰਹੇ ਸੀ ਜੁਆਇੰਟ ਪੇਨ ਵੀ ਇੱਕ ਬਹੁਤ ਲੇਕਿਨ ਕਾਮਨ ਬਿਮਾਰੀ ਹੋ ਗਈ ਹੁਣ ਤਾਂ, ਨੌਜਵਾਨਾਂ ਨੂੰ ਵੀ ਮਤਲਬ ਗੋਡਿਆਂ ਦਾ ਦਰਦ ਹੁੰਦਾ ਹੈ ਚੜਨ ਫਿਰਨ 'ਚ।
ਬਿਲਕੁਲ ਬਿਲਕੁਲ। ਇਹਦੇ ਵਿੱਚ ਕੀ ਹੈ ਵੀ ਆਪਾਂ ਜਿਹੜਾ ਹੈਗਾ ਆਪਣਾ ਖਾਣ ਪੀਣ ਦਾ ਜਿਹੜਾ ਸਿਸਟਮ ਆ ਉਹ ਮਤਲਬ ਬਹੁਤ ਉਹ ਹੋ ਚੁੱਕਿਆ। ਤਾਂ ਜੇ ਗੋਡਿਆਂ ਮੋਢਿਆਂ ਦੇ ਮਤਲਬ ਦਰਦ ਹੈਗੇ ਆ ਜਾਂ ਤੁਹਾਡੇ ਇਹ ਕੋਈ ਆਪਾਂ ਨੂੰ ਉੱਪਰਲੇ ਮਣਕੇ ਦੇ ਵਿੱਚ ਆਪਣੇ ਦਿੱਕਤ ਰਹਿੰਦੀ ਹੈ, ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਦਿੱਕਤ ਰਹਿੰਦੀ ਹੈ, ਤਾਂ ਜੋੜਾਂ ਦਾ ਜਦ ਕੋਈ ਵੀ ਦਰਦ ਹੈਗਾ, ਤਾਂ ਅਸੀਂ ਤੁਹਾਡੀ ਸੇਵਾ ਵਾਸਤੇ ਇੱਥੇ ਹਾਜ਼ਰ ਹਾਂ। ਠੀਕ ਹੈ, ਉਹ ਸਾਨੂੰ ਪੁੱਛ ਸਕਦੇ ਫੋਨ ਕਰਕੇ।
ਇਹ ਸੀਗੇ ਸਾਡੇ ਨਾਲ ਗੁਰਵਿੰਦਰ ਸਿੰਘ ਸੇਖੋਂ ਜੀ, ਜੋ ਕਿ ਫਿਟਨੈਸ ਕੋਚ ਨੇ। ਤੇ ਤੁਸੀਂ ਜੇ ਜਾਂ ਸ਼ੂਗਰ ਦੇ ਜਾਂ ਤਾਂ ਜੁਆਇੰਟ ਪੇਨ ਕਾਰਨ ਜੇ ਤੁਸੀਂ ਪਰੇਸ਼ਾਨ ਹੋ, ਸਕਰੀਨ ਦੇ ਥੱਲੇ ਸਾਡਾ ਨੰਬਰ ਇਹਨਾਂ ਨੂੰ ਅਸੀਂ ਸ਼ੋਅ ਕਰਵਾਵਾਂਗੇ, ਤੁਸੀਂ ਦੇਖ ਸਕਦੇ ਹੋ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਜਾਂ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਹ ਬਿਮਾਰੀ ਨਾਲ ਗ੍ਰਸਤ ਹੋ, ਤੇ ਤੁਸੀਂ ਇਹਨਾਂ ਨੂੰ ਫੋਨ ਕਰੋ, ਜਦੋਂ ਮਰਜ਼ੀ ਫੋਨ ਕਰੋ। ਇਹ ਫੋਨ ਉਹਨਾਂ ਨੇ ਕਿਹਾ ਹੈ ਕਿ ਉਹ ਚੱਕਣਗੇ, ਤੁਹਾਡੇ ਨਾਲ ਗੱਲਬਾਤ ਕਰਨਗੇ ਤੇ ਜਿਹੜੀ ਤੁਹਾਡੀ ਪ੍ਰੋਬਲਮ ਹੈ ਉਹ ਜ਼ਰੂਰ ਜਿਹੜੀ ਹੈ ਹੱਲ ਹੋਵੇਗੀ। ਤੇ ਇੱਕ ਵਾਰੀ ਫੋਨ ਜ਼ਰੂਰ ਕਰੋ ਤੇ ਆਪਣੀ ਜਿਹੜੀ ਇਹ ਪ੍ਰੋਬਲਮ ਦਾ ਸੋਲੂਸ਼ਨ ਤੁਸੀਂ ਇਹਨਾਂ ਦੇ ਕੋਲ ਪਾ ਸਕਦੇ ਹੋ।